Abohar ਤੋਂ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ ਕਿ Abohar ਦੇ ਨੇੜਲੇ ਪਿੰਡ ਪੱਟੀ ਬਿੱਲਾ ਵਿਖੇ ਇੱਕ Miner ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਬਰਾਮਦ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੀ ਉਮਰ ਮਹਿਜ਼ ਦੋ ਤਿੰਨ ਸਾਲ ਦੱਸੀ ਜਾ ਰਹੀ ਹੈ ਅਤੇ ਇਸ ਲਾਸ਼ ਨੂੰ ਹੁਣ ਕਬਜ਼ੇ 'ਚ ਲੈ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਫਿਰੋਜ਼ਪੁਰ ਦੀ ਸਰਹਿੰਦ ਨਹਿਰ ਦੇ ਵਿੱਚ ਅ, ਕੁਝ ਇੱਕ ਪਰਿਵਾਰ ਜੋ ਹੈ ਉਹ ਡੁੱਬ ਗਿਆ ਸੀ, ਜਿਨ੍ਹਾਂ ਵਿੱਚੋਂ ਦੋ ਸ਼- ਅ, ਜੋ ਪਰਿਵਾਰਕ ਮੈਂਬਰ ਸੀ ਉਹਨਾਂ ਨੂੰ ਤਾਂ ਬਚਾ ਲਿਆ ਗਿਆ ਸੀ, ਲੇਕਿਨ ਉਹਨਾਂ ਵਿੱਚ ਜੋ ਦੋ ਅ, ਨਾਬਾਲਿਗ ਸਨ ਉਹ ਵਹਿ ਗਏ ਸਨ ਅਤੇ ਉਹਨਾਂ ਦੀ ਭਾਲ ਲਗਾਤਾਰ ਜਾਰੀ ਸੀ। ਅਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਅਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਇਹ ਜੋ ਲਾਸ਼ ਮਿਲੀ ਹੈ ਇਸ ਦਾ ਸੰਬੰਧ ਐਸੇ ਹਾਦਸੇ ਦੇ ਨਾਲ ਹੈ। ਤੁਹਾਨੂੰ ਦੱਸ ਦਈਏ ਕਿ Abohar ਦੇ ਅ, ਪਿੰਡ ਪੱਟੀ ਬਿੱਲਾ ਦੀ ਇਹ ਘਟਨਾ ਹੈ, ਜਿੱਥੇ ਕਿ ਮਲੂਕਪੁਰ Miner ਚੋਂ ਇਸ ਬੱਚੀ ਦੀ ਲਾਸ਼ ਮਿਲੀ ਹੈ। ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਅਤੇ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਇਹ ਲਾਸ਼ ਫਿਰੋਜ਼ਪੁਰ ਹਾਦਸੇ ਵਿੱਚ ਡੁੱਬਣ ਵਾਲੇ ਬੱਚਿਆਂ ਵਿੱਚੋਂ ਇੱਕ ਦੀ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਇੱਕ ਜੋੜੇ ਦਾ ਮੋਟਰਸਾਈਕਲ ਸਰਹੰਦ ਨਹਿਰ ਵਿੱਚ ਡਿੱਗ ਗਿਆ ਸੀ, ਜਿਸ ਵਿੱਚ ਪਤੀ ਪਤਨੀ ਤਾਂ ਬਚ ਗਏ ਪਰ ਬੱਚੇ ਵਹਿ ਗਏ ਸੀ ਅਤੇ ਉਸ ਦੇ ਨਾਲ ਹੀ ਜੁੜੀ ਇਹ ਲਾਸ਼ ਵੀ ਦੱਸੀ ਜਾ ਰਹੀ ਹੈ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ Abohar ਦੇ ਪਿੰਡ ਪੱਟੀ ਬਿਲਾ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਹੈ ਨਹਿਰ ਦੇ ਵਿੱਚ। ਇਹ ਦੱਸਿਆ ਜਾ ਰਿਹਾ ਹੈ ਕਿ ਜੋ ਅ, ਸਰਹਿੰਦ ਦੇ ਵਿੱਚ ਅ, ਜੋ ਇੱਕ ਪਰਿਵਾਰ ਨਹਿਰ ਦੇ ਵਿੱਚ ਡਿੱਗਿਆ ਸੀ, ਜਿਸ ਦੇ ਵਿੱਚ ਪਤੀ ਪਤਨੀ ਨੂੰ ਬਚਾ ਲਿਆ ਗਿਆ ਸੀ ਤੇ ਦੋ ਬੱਚੇ ਜਿਹੜੇ ਪਾਣੀ 'ਚ ਰੁੜ ਗਏ ਸੀ। ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਹੈ ਰੁੜਦਾ ਰੁੜਦਾ Abohar ਤੱਕ ਪਹੁੰਚ ਗਿਆ। ਇੱਥੇ ਪਿੰਡ ਦੇ ਸਰਪੰਚ ਮੌਜੂਦ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਉਹਨਾਂ ਨੂੰ ਸੂਚਨਾ ਕੀ ਮਿਲੀ ਸੀ। ਇਸ ਤੋਂ ਪਹਿਲਾਂ ਖੂਈਆਂ ਸਰਵਰ ਥਾਣਾ ਪੁਲਿਸ ਤੇ ਨਰਸ ਨਾਰਾਇਣ ਸਾਹਿਬ ਸਮਿਤੀ ਦੇ ਮੈਂਬਰ ਪਹੁੰਚ ਚੁੱਕੇ ਆ। ਬੱਚੇ ਡੈੱਡ ਬੋਡੀ ਨੂੰ Abohar ਦੇ ਸਰਕਾਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਤਾਂ ਕਿ ਉਸ ਦੀ ਪਹਿਚਾਣ ਹੋ ਸਕੇ। ਸਰਪੰਚ ਮੌਜੂਦ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕੀ ਨਾਮ ਹੈ ਸਰ ਤੁਹਾਡਾ?
ਵਿਜੇ ਸੇਤੀ ਜੀ।
ਠੀਕ ਹੈ ਜੀ, ਕੀ ਸੂਚਨਾ ਮਿਲੀ ਸੀ ਜੀ?
ਇੱਥੋਂ ਜੀ ਇਹ ਕਿਸਾਨ ਦਾ ਫੋਨ ਗਿਆ ਸੀ ਕਿ ਇੱਕ ਡੈੱਡ ਬੋਡੀ ਜਾ ਰਹੀ ਹੈ ਤੇ ਰਾਹਗੀਰਾਂ ਨੇ ਇਹਨੂੰ ਕੱਢ ਲਿਆ ਸੀ ਇੱਥੇ ਤੇ ਬੜੀ ਦੁੱਖ ਦੀ ਗੱਲ ਹੈ।
ਜੀ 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 ਅਹ ਕਿਹਦੀ ਡੈੱਡ ਬੋਡੀ ਕਿਸ ਚੀਜ਼ ਦੀ ਹੈ, ਲੜਕੇ ਦੀ ਕਿ ਲੜਕੀ?
ਇਹ ਲੜਕੀ ਲੱਗਦੀ।
ਠੀਕ ਹੈ ਜੀ।
ਜਾਣਕਾਰੀ ਮਿਲੀ ਕਿ ਘੰਟਾ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ, ਜੋ ਕਿ ਬੱਚਾ ਤਿੰਨ ਚਾਰ ਸਾਲ ਦਾ ਹੈ, ਤੇ ਅਸੀਂ ਸਾਡੀ ਟੀਮ ਮੌਕੇ ਤੇ ਪਹੁੰਚੀ। ਇਹ ਮਲੂਕਾ Miner ਤੋਂ ਪਿੱਛੋਂ ਆ ਰਹੀ ਹੈ। ਲੜਕੇ ਦੇ ਇੱਕ ਲੜਕੀ ਦੇ ਅਹ ਲੜਕੀ ਗਈ ਹੈ, ਲੜਕੀ ਸੈਂਡਲ ਪਾਇਆ ਹੈ ਤੇ ਇਸ ਡੈੱਡ ਬੋਡੀ ਨੂੰ ਚੱਕ ਕੇ ਹੁਣ ਸਰਕਾਰੀ ਹਸਪਤਾਲ ਲੈ ਚੱਲੇ ਆ। ਤੇ ਮਤਲਬ ਜਾਪਦਾ ਇਹ ਹੈ ਵੀ ਜਿਹੜੇ ਪਰਿਵਾਰ ਡਿੱਗਿਆ ਹੈ, ਸ਼ਾਇਦ ਬੱਚਾ ਉਹਨਾਂ ਦਾ ਹੈ। ਤੇ ਇਸ ਤੋਂ ਬਾਅਦ ਸੂਚਨਾ ਮਿਲੀ ਕਿ ਕੇਰੇ ਖੇੜੇ ਵੀ ਇੱਕ ਡੈੱਡ ਬੋਡੀ ਆਈ ਹੈ, ਉੱਥੇ ਮੌਕੇ ਚੱਲੇ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ Abohar ਦੇ ਪਿੰਡ ਪੱਟੀ ਬਿਲਾ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਇੱਕ ਬੱਚੇ ਦੀ ਡੈੱਡ ਬੋਡੀ ਮਿਲੀ ਹੈ ਨਹਿਰ ਦੇ ਵਿੱਚ। ਇਹ ਦੱਸਿਆ ਜਾ ਰਿਹਾ ਹੈ ਕਿ ਜੋ ਅ, ਸਰਹਿੰਦ ਦੇ ਵਿੱਚ ਅ, ਜੋ ਇੱਕ ਪਰਿਵਾਰ ਨਹਿਰ ਦੇ ਵਿੱਚ ਡਿੱਗਿਆ ਸੀ, ਜਿਸ ਦੇ ਵਿੱਚ ਪਤੀ ਪਤਨੀ ਨੂੰ ਬਚਾ ਲਿਆ ਗਿਆ ਸੀ ਤੇ ਦੋ ਬੱਚੇ ਜਿਹੜੇ ਪਾਣੀ 'ਚ ਰੁੜ ਗਏ ਸੀ। ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਹੈ ਰੁੜਦਾ ਰੁੜਦਾ Abohar ਤੱਕ ਪਹੁੰਚ ਗਿਆ। ਇੱਥੇ ਪਿੰਡ ਦੇ ਸਰਪੰਚ ਮੌਜੂਦ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਉਹਨਾਂ ਨੂੰ ਸੂਚਨਾ ਕੀ ਮਿਲੀ ਸੀ। ਇਸ ਤੋਂ ਪਹਿਲਾਂ ਖੂਈਆਂ ਸਰਵਰ ਥਾਣਾ ਪੁਲਿਸ ਤੇ ਨਰਸ ਨਾਰਾਇਣ ਸਾਹਿਬ ਸਮਿਤੀ ਦੇ ਮੈਂਬਰ ਪਹੁੰਚ ਚੁੱਕੇ ਆ। ਬੱਚੇ ਡੈੱਡ ਬੋਡੀ ਨੂੰ Abohar ਦੇ ਸਰਕਾਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਤਾਂ ਕਿ ਉਸ ਦੀ ਪਹਿਚਾਣ ਹੋ ਸਕੇ। ਸਰਪੰਚ ਮੌਜੂਦ ਆ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਕੀ ਨਾਮ ਹੈ ਸਰ ਤੁਹਾਡਾ?
ਵਿਜੇ ਸੇਤੀ ਜੀ।
ਠੀਕ ਹੈ ਜੀ, ਕੀ ਸੂਚਨਾ ਮਿਲੀ ਸੀ ਜੀ?
ਇੱਥੋਂ ਜੀ ਇਹ ਕਿਸਾਨ ਦਾ ਫੋਨ ਗਿਆ ਸੀ ਕਿ ਇੱਕ ਡੈੱਡ ਬੋਡੀ ਜਾ ਰਹੀ ਹੈ ਤੇ ਰਾਹਗੀਰਾਂ ਨੇ ਇਹਨੂੰ ਕੱਢ ਲਿਆ ਸੀ ਇੱਥੇ ਤੇ ਬੜੀ ਦੁੱਖ ਦੀ ਗੱਲ ਹੈ।
ਜੀ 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 ਅਹ ਕਿਹਦੀ ਡੈੱਡ ਬੋਡੀ ਕਿਸ ਚੀਜ਼ ਦੀ ਹੈ, ਲੜਕੇ ਦੀ ਕਿ ਲੜਕੀ?
ਇਹ ਲੜਕੀ ਲੱਗਦੀ।
ਠੀਕ ਹੈ ਜੀ।
ਜਾਣਕਾਰੀ ਮਿਲੀ ਕਿ ਘੰਟਾ ਪਹਿਲਾਂ ਸਾਨੂੰ ਸੂਚਨਾ ਮਿਲੀ ਸੀ ਕਿ ਡੈੱਡ ਬੋਡੀ, ਜੋ ਕਿ ਬੱਚਾ ਤਿੰਨ ਚਾਰ ਸਾਲ ਦਾ ਹੈ, ਤੇ ਅਸੀਂ ਸਾਡੀ ਟੀਮ ਮੌਕੇ ਤੇ ਪਹੁੰਚੀ। ਇਹ ਮਲੂਕਾ ਮਾਈਨਰ ਤੋਂ ਪਿੱਛੋਂ ਆ ਰਹੀ ਹੈ। ਲੜਕੇ ਦੇ ਇੱਕ ਲੜਕੀ ਦੇ ਅਹ ਲੜਕੀ ਗਈ ਹੈ, ਲੜਕੀ ਸੈਂਡਲ ਪਾਇਆ ਹੈ ਤੇ ਇਸ ਡੈੱਡ ਬੋਡੀ ਨੂੰ ਚੱਕ ਕੇ ਸਰਕਾਰੀ ਹਸਪਤਾਲ ਲੈ ਚੱਲੇ ਆ। ਤੇ ਮਤਲਬ ਜਾਪਦਾ ਇਹ ਹੈ ਵੀ ਜਿਹੜੇ ਪਰਿਵਾਰ ਡਿੱਗਿਆ ਹੈ, ਸ਼ਾਇਦ ਬੱਚਾ ਉਹਨਾਂ ਦਾ ਹੈਗਾ ਹੈ। ਤੇ ਇਸ ਤੋਂ ਬਾਅਦ ਸੂਚਨਾ ਮਿਲੀ ਕਿ ਕੇਰੇ ਖੇੜੇ ਵੀ ਇੱਕ ਡੈੱਡ ਬੋਡੀ ਆਈ ਹੈ, ਉੱਥੇ ਮੌਕੇ ਚੱਲੇ।